ਕੀ ਕਹਿਣਾ ਚਾਹੋਗੇ, ਕਾਹਦੇ ਮੁਤੱਲਕ ਅੱਜ ਇਹ ਪ੍ਰੈਸ ਕਾਨਫਰੰਸ ਬੁਲਾਈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਤਮਾਮ ਤਾਰੀਫ ਰੱਬੁਲ ਆਲਮੀਨ ਲਈ, ਜੋ ਤਮਾਮ ਜਹਾਨਾਂ ਦਾ ਪਰਵਰਦਿਗਾਰ ਔਰ ਪਾਲਨਹਾਰ ਹੈ। ਅੱਜ ਸਾਡੇ ਸ਼ਹਿਰ ਲਈ ਔਰ ਸਾਡੇ ਪੰਜਾਬ ਲਈ ਔਰ ਖਸੂਸਨ ਸਾਡੇ ਸ਼ਹਿਰ ਮਲੇਰਕੋਟਲਾ ਲਈ ਬੜੀ ਹੀ ਖੁਸ਼ੀ ਦਾ ਮੌਕਾ ਹੈ ਕਿ ਦੁਨੀਆ ਦੀ ਅਜ਼ੀਮ ਸ਼ਖਸੀਅਤ ਹਜ਼ਰਤ ਮੌਲਾਨਾ ਸੱਜਾਦ ਨੋਮਾਨੀ ਸਾਹਿਬ ਬੰਬੇ ਤੋਂ ਤਿੰਨ ਦਿਨਾਂ ਦੇ ਦੌਰੇ ਲਈ ਮਲੇਰਕੋਟਲਾ ਤਸ਼ਰੀਫ ਲਿਆ ਰਹੇ ਨੇ। ਉਸੇ ਸਿਲਸਿਲੇ ਦੇ ਵਿੱਚ ਉਹਨਾਂ ਦੇ ਆਉਣ ਦੇ ਉੱਪਰ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਪਰ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਰੱਖੇ ਗਏ ਨੇ। ਔਰਤਾਂ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਸਟੂਡੈਂਟਸ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਆਮ ਪਬਲਿਕ ਵਾਸਤੇ ਪ੍ਰੋਗਰਾਮ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਸਰਵ ਤ- ਸਮ- ਧਰਮ ਸੰਮੇਲਨ ਦਾ ਵੀ ਪ੍ਰੋਗਰਾਮ ਰੱਖਿਆ ਗਿਆ ਹੈ। ਉਹਦੀ ਸਿਲਸਿਲਾਵਾਰ ਇੱਕ ਤ- ਅਹ ਇੱਕ ਤਰੀਕਾ ਵੀ ਜਿਹੜਾ ਸਭ ਤੋਂ ਪਹਿਲਾ ਪ੍ਰੋਗਰਾਮ ਹੈ, ਉਹ ਸੋਲਾਂ ਦਸੰਬਰ ਨੂੰ ਆਪਣੇ ਹਿਫਜ਼ੁਲ ਕੁਰਾਨ, ਜੋ ਕਿ ਪੰਜਾਬ ਦਾ ਸਭ ਤੋਂ ਬੜਾ ਅਦਾਰਾ, ਸਭ ਤੋਂ ਬੜਾ ਮਦਰਸਾ ਹੈ, ਉਸ ਦੇ ਵਿੱਚ ਰਾਤ ਨੂੰ ਅੱਠ ਵਜੇ ਸ਼ੁਰੂ ਹੋਏਗਾ। ਉਸ ਪ੍ਰੋਗਰਾਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਉਲਮਾ ਇਕਰਾਮ ਜਿਹੜੇ ਹੋਣਗੇ, ਉਹ ਖਾਸ ਤੌਰ ਤੇ ਉਹਨਾਂ ਦਾ ਹੀ ਫੰਕਸ਼ਨ ਰਹੇਗਾ। ਔਰ ਸਤਾਰਾਂ ਤਾਰੀਖ ਨੂੰ ਸਵੇਰ ਨੂੰ ਗਿਆਰਾਂ ਵਜੇ ਖਾਸ ਤੌਰ ਤੇ ਔਰਤਾਂ ਦਾ ਪ੍ਰੋਗਰਾਮ ਰੱਖਿਆ ਗਿਆ। ਉਹ ਪ੍ਰੋਗਰਾਮ ਬੜੀ ਈਦਗਾਹ ਦੇ ਵਿੱਚ, ਜਿਹੜੀ ਆਪਣੇ ਮਲੇਰਕੋਟਲੇ ਦੀ ਬੜੀ ਈਦਗਾਹ, ਉਹਦੇ ਵਿੱਚ ਰੱਖਿਆ ਗਿਆ। ਉਸੇ ਹੀ ਦਿਨ ਰਾਤ ਨੂੰ ਆਪਣੇ ਸਾਗਰ ਪੈਲੇਸ ਦੇ ਵਿੱਚ ਆਮ ਲੋਕਾਂ ਦਾ ਇੱਕ ਜਿਹੜਾ ਜਲਸਾ ਰੱਖਿਆ ਗਿਆ ਹੈ, ਜਿਹੜਾ ਸੱਟੇ ਬਾਜ਼ਾਰ 'ਚ ਸਾਗਰ ਪੈਲੇਸ ਹੈ। ਇਹ ਉਹਨਾਂ ਦੇ ਲਈ ਵੱਖ-ਵੱਖ ਪ੍ਰੋਗਰਾਮ ਰੱਖੇ ਗਏ ਨੇ ਤਾਂ ਕਿ ਅਸੀਂ ਜਿਹੜੀ ਉਹਨਾਂ ਦੀ ਸ਼ਖਸੀਅਤ ਇੱਥੇ ਆਈ ਹੈ, ਅਸੀਂ ਉਹਨਾਂ ਦੇ ਇਲਮ ਤੋਂ ਫਾਇਦਾ ਉਠਾ ਸਕੀਏ, ਕਿਉਂਕਿ ਤੁਹਾਨੂੰ ਸਾਨੂੰ ਪਤਾ ਹੀ ਹੈ ਵੀ ਉਹਨਾਂ ਦੀ ਸ਼ਖਸੀਅਤ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਔਰ ਜਿੱਥੇ ਵੀ ਜਾਂਦੇ ਨੇ ਉਹ ਉਹ ਆਪਣਾ ਉਹਨਾਂ ਦਾ ਇਹੀ ਮਕਸਦ ਹੁੰਦਾ ਹੈ ਕਿ ਆਪਸੀ ਭਾਈਚਾਰਕ ਸਾਂਝ ਸਾਡੇ ਵਿੱਚ ਬਣੀ ਰਹੇ ਔਰ ਜਿਹੜੀਆਂ ਸਾਡੀਆਂ ਗਲਤ ਫਹਿਮੀਆਂ ਨਾਲ ਅੱਜ ਸਾਡੇ ਸਾਰੇ ਸਮਾਜ ਦੂਰ ਹੋ ਰਿਹਾ ਹੈ, ਉਹ ਦੂਰ ਨਾ ਹੋਣ, ਇੱਕ ਹੋਵੇ। ਉਸੇ ਚੀਜ਼ ਨੂੰ ਲੈ ਕੇ ਦੂਸਰਾ ਜਿਹੜਾ ਅਠਾਰਾਂ ਤਾਰੀਖ ਦਾ ਪ੍ਰੋਗਰਾਮ ਹੈ, ਉਹ ਆਪਣਾ ਉਰਦੂ ਅਕੈਡਮੀ ਦੇ ਵਿੱਚ ਸ਼ਾਮ ਨੂੰ ਛੇ ਵਜੇ ਰੱਖਿਆ ਗਿਆ। ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਇਨਵਾਈਟ ਕੀਤਾ ਗਿਆ ਹੈ ਔਰ ਸਾਰੇ ਹੀ ਧਰਮਾਂ ਦੇ ਲੋਕ, ਉਹਦੇ ਪ੍ਰਚਾਰਕ ਵੀ ਉਹਦੇ ਵਿੱਚ ਆਉਣਗੇ, ਜਿਸ ਤਰ੍ਹਾਂ ਇਸਲਾਮ ਦੀ ਆ- ਮੁਸਲਮਾਨਾਂ ਦੀ ਤਰਫ ਤੋਂ ਆਪਣੇ ਡਾਕਟਰ ਨਸੀਰ ਅਖਤਰ ਸਾਹਿਬ ਵੀ ਹੋਣਗੇ ਔਰ ਆਪਣੇ ਸੱਜਾਦ ਨੋਮਾਨੀ ਸਾਹਿਬ ਨੇ, ਕੁਝ ਸਿੱਖ ਜਥੇਬੰਦੀਆਂ ਦੇ ਵਿੱਚੋਂ ਹੋਣਗੇ ਔਰ ਕੁਝ ਹਿੰਦੂ ਜਥੇਬੰਦੀਆਂ ਦੇ ਵਿੱਚੋਂ। ਉਹਨਾਂ ਦੇ ਨਾਮ ਅੱਜ ਸ਼ਾਮ ਤੱਕ ਸਾਡੇ ਕੋਲ ਆ ਜਾਣਗੇ, ਇਨਸ਼ਾਅੱਲਾ ਅਸੀਂ ਉਹ ਵੀ ਉਹ ਦੱਸ ਦੇਵਾਂਗੇ। ਮੈਂ ਅਹ, ਸਿੱਖ ਮੁਸਲਿਮ ਸਾਂਝਾ ਦਾ ਇੱਕ ਅਹ, ਵਰਕ ਸੇਵਾਦਾਰ ਹਾਂ। ਮੈਂ ਸਿੱਖ ਮੁਸਲਿਮ ਸਾਂਝਾ ਦੀ ਪੂਰੀ ਟੀਮ ਦੀ ਤਰਫ ਤੋਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਖਾਸ ਤੌਰ ਦੇ ਉੱਪਰ ਜਿਹੜਾ ਕਿ ਸਤਾਰਾਂ ਤਾਰੀਖ ਨੂੰ ਪ੍ਰੋਗਰਾਮ ਹੈ ਰਜ਼- ਸੱਟੇ ਬਾਜ਼ਾਰ ਦੇ ਵਿੱਚ ਰਾਤ ਨੂੰ ਆਮ ਦੇ ਵਿੱਚ ਆਮ ਜਨਤਾ ਲਈ, ਉਸ ਪ੍ਰੋਗਰਾਮ ਦੇ ਵਿੱਚ ਸਾਰੇ ਲੋਕ ਪਹੁੰਚਣ ਔਰ ਜਿਹੜੇ ਅਮ, ਬਜ਼ੁਰਗ ਸਾਡੇ ਆ ਰਹੇ ਨੇ, ਉਹਨਾਂ ਦੀਆਂ ਨਸੀਹਤਾਂ ਸੁਣ ਕੇ ਆਪਸੀ ਭਾਈਚਾਰਕ ਸਾਂਝ ਨੂੰ ਅਸੀਂ ਵਧਾਈਏ। ਸ਼ੁਕਰੀਆ, ਧੰਨਵਾਦ।
ਇਹ ਜਿਹੜਾ ਸਾਗਰ ਪੈਲਸ ਵਾਲਾ ਪ੍ਰੋਗਰਾਮ ਤੁਸੀਂ ਦੱਸ ਰਹੇ ਹੋ, ਸਿਰਫ ਜੈਂਟਸ ਲਈ?
ਇਹ ਸਿਰਫ ਜੈਂਟਸ ਲਈ ਹੈ ਜੀ। ਪਹਿਲਾਂ ਇਸ ਪ੍ਰੋਗਰਾਮ ਦੇ ਵਿੱਚ ਔਰਤਾਂ ਔਰ ਜ- ਮਰਦਾਂ ਦਾ ਇਕੱਠਾ ਰੱਖਿਆ ਗਿਆ ਸੀ, ਪਰ ਹੁਣ ਔਰਤਾਂ ਦਾ ਪ੍ਰੋਗਰਾਮ ਬੜੀ ਈਦਗਾਹ ਦੇ ਵਿੱਚ ਅਲੱਗ ਕਰ ਦਿੱਤਾ ਗਿਆ ਹੈ ਔਰ ਜਿਹੜਾ ਸਾਗਰ ਪੈਲੇਸ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਸਿਰਫ ਔਰ ਸਿਰਫ ਮਰਦ ਹਜ਼ਰਾਤ ਹੀ ਪਹੁੰਚਣਗੇ।
ਕੀ ਸਮਾਂ ਕੀ ਰੱਖਿਆ ਜੀ ਇਹਦਾ ਸਾਗਰ ਪੈਲਸ ਵਾਲੇ ਦਾ?
ਹਾਂਜੀ।
ਸਮਾਂ ਕੀ ਰੱਖਿਆ ਜੀ ਆਪਾਂ?
ਇਹ ਜਿਹੜਾ ਸਮਾਂ ਹੈ ਜੀ, ਰਾਤ ਦੇ ਅੱਠ ਵਜੇ ਦਾ ਪ੍ਰੋਗਰਾਮ ਹੈ। ਅੱਠ ਤੋਂ ਦਸ ਵਜੇ ਤੱਕ ਸਾਗਰ ਪੈਲੇਸ ਦੇ ਵਿੱਚ ਪ੍ਰੋਗਰਾਮ ਚੱਲੇਗਾ। ਇਹਦੀ ਅੱਠ ਤੋਂ ਦਸ ਵਜੇ ਤੱਕ ਦੀ ਹੀ ਪਰਮਿਸ਼ਨ ਲਿੱਤੀ ਗਈ ਹੈ।
ਓਪਨ ਜਿਹੜਾ ਪ੍ਰੋਗਰਾਮ ਹੈ ਪਬਲਿਕ ਲਈ?
ਹਾਂਜੀ, ਉਹ ਉਹ ਅੱਠ ਤੋਂ ਦਸ ਤੱਕ ਚੱਲੇਗਾ ਜੀ ਸਾਗਰ ਪੈਲੇਸ ਦੇ ਵਿੱਚ।
ਠੀਕ ਠੀਕ।
ਹਾਂਜੀ।